ਮੇਰੀਆਂ ਲੱਖਾਂ ਭੈਣਾਂ ਦੀ ਬੇਪਤੀ ਹੋਈ, ਤੇ ਧਿਆਨ ਰੱਖਿਓ, ਲੱਖਾਂ ਧੀਆਂ ਦੀਆਂ ਪੱਤਾਂ ਲੁੱਟੀਆਂ ਗਈਆਂ, ਤੇ ਤੁਸੀਂ ਇਹਨੂੰ ਆਜ਼ਾਦੀ ਕਹੀ ਜਾਂਦੇ ਜੋ। ਆਜ਼ਾਦੀ ਨਹੀਂ, ਇਹ ਤੁਹਾਡੀ ਬਰਬਾਦੀ ਸੀ। ਆਜ਼ਾਦੀ ਸਦੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸਾਹਿਬ ਇਹ ਧਰਤੀ ਉੱਤੇ ਬੜਾ ਕਮਾਲ ਦਾ ਰਾਜ ਕੀਤਾ। ਆਓ, ਜਦੋਂ ਇਹ ਸਾਰੀ ਕਮਾਨ ਮਹਾਰਾਣੀ ਸਾਹਿਬਾ ਦੇ ਮੋਢਿਆਂ ਉੱਤੇ ਪੈ ਗਈ ਹੈ, ਮਹਾਰਾਣੀ ਜਿੰਦ ਕੌਰ ਸਾਹਿਬਾ ਬੜੇ ਯਤਨ ਕੀਤੇ, ਸਿੱਖ ਰਾਜ ਚੱਲਦਾ ਰਿਹਾ। ਮੈਂ ਸ਼ਾਰਟ ਕਰਕੇ ਹੀ ਗੱਲ ਇੱਕੋ ਹੀ ਕਹਿ ਜਾਣੀ ਹੈ ਸੱਜਣੋ। ਆਖਰ ਬੜੇ ਯਤਨ ਕੀਤੇ ਮਹਾਰਾਣੀ ਸਾਹਿਬਾ ਨੇ, ਪਰ ਇਥੋਂ ਦੇ ਵਿਦਵਾਨ ਲੋਕਾਂ ਨੇ ਬੜਾ ਮਹਾਰਾਣੀ ਜਿੰਦ ਕੌਰ ਸਾਹਿਬਾ ਉੱਤੇ ਇਲਜ਼ਾਮ ਲਾਏ ਨੇ। ਕਹਿਣ ਲੱਗੇ ਸਭਰਾਵਾਂ ਦੇ ਮੈਦਾਨ ਵਿੱਚ ਮਹਾਰਾਣੀ ਸਾਹਿਬਾ ਨੇ ਬਰੂਦ ਦੀ ਜਗ੍ਹਾ ਉੱਤੇ ਸਰੋਂ ਭੇਜ ਦਿੱਤੀ ਗਈ। ਪਰ ਧਿਆਨ ਰੱਖਿਓ, ਕੋਈ ਆਪਣਾ ਘਰ ਬਰਬਾਦ ਕਰ ਸਕਦਾ ਨਹੀਂ। ਉਹ ਸਾਰੀ ਧਿਆਨ ਸਿੰਘ ਦੀ ਕਰਤੂਤ ਸੀ। ਪਰ ਆਓ, ਸਿੱਖ ਰਾਜ ਦੇ ਵਿੱਚ ਬੜਾ ਵੱਡਾ ਖਿਲਾਰਾ ਪਾਇਆ ਗਿਆ ਇਹਨਾਂ ਗਦਾਰਾਂ ਵੱਲੋਂ। ਧਿਆਨ ਸਿੰਘ, ਤੇਜਾ ਸਿੰਘ, ਗੁਲਾਬ ਸਿੰਘ ਵਰਗਿਆਂ ਗਦਾਰਾਂ ਨੇ ਏਡਾ ਵੱਡਾ ਵਖੇੜਾ ਖੜਾ ਕਰ ਦਿੱਤਾ। ਕਿਸੇ ਮਿਸਲ ਦਾ ਮੁੱਖ ਕਿਸੇ ਪਾਸੇ, ਕਿਸੇ ਮਿਸਲ ਦਾ ਮੁੱਖ ਕਿਸੇ ਪਾਸੇ, ਕਿਸੇ ਜਥੇਦਾਰ ਦਾ ਮੁੱਖ ਕਿਸੇ ਪਾਸੇ, ਕਿਸੇ ਜਥੇ ਦਾ ਮੁੱਖ ਕਿਸੇ ਪਾਸੇ। ਪਰ ਆਓ, ਸਿੱਖ ਰਾਜ ਜਿਵੇਂ ਫੁੱਟ ਦਾ ਸ਼ਿਕਾਰ ਹੋਇਆ, ਮੈਂ ਲਾਸਟ ਬੰਦ ਕਹਿ ਕੇ ਆਪ ਸੰਗਤ ਤੋਂ ਖਿਮਾ ਚਾਹਾਂਗਾ। ਆਓ, ਚੰਦ ਸ਼ਬਦ ਢਾਡੀ ਜਥਾ ਕਹਿ
ਹੋ ਜਦੋਂ ਮਹਾਰਾਜਾ ਦੁਨੀਆ ਨੂੰ ਛੱਡ ਗਿਆ, ਇਸ ਪਰਿਵਾਰ ਵਿੱਚੋਂ ਹੋ ਕੇ ਅੱਡ ਗਿਆ, ਇਸ ਪਰਿਵਾਰ ਵਿੱਚੋਂ ਹੋ ਕੇ ਅੱਡ ਗਿਆ।
ਧਿਆਨ ਸਿੰਘ ਖੁਦ ਮੁਖਤਿਆਰ ਹੋ ਗਿਆ, ਸਿੱਖ ਰਾਜ ਫੁੱਟ ਦਾ
ਸ਼ਿਕਾਰ ਹੋ ਗਿਆ, ਸਿੱਖ ਰਾਜ ਫੁੱਟੇ ਦਾ ਸ਼ਿਕਾਰ ਹੋ ਗਿਆ। ਹੋ ਫੜ ਕੇ ਖੜਕ ਸਿੰਘ ਕੀਤਾ ਕੈਦ ਸੀ, ਫੜ ਕੇ ਖੜਕ ਸਿੰਘ ਕੀਤਾ ਕੈਦ ਸੀ, ਉਹਦੇ ਮਾਰਨੇ ਨੂੰ ਛੱਡ ਦਿੱਤੇ ਵੈਦ ਸੀ, ਉਹਦੇ ਮਾਰਨੇ ਨੂੰ ਛੱਡ ਦਿੱਤੇ ਵੈਦ ਸੀ।
ਥੋੜਿਆਂ ਦਿਨਾਂ ਚ ਬੇੜਾ ਪਾਰ ਹੋ ਗਿਆ, ਥੋੜਿਆਂ ਦਿਨਾਂ ਚ ਬੇੜਾ ਪਾਰ ਹੋ ਗਿਆ।
ਹਾਏ ਸਿੱਖ ਰਾਜ ਫੁੱਟ ਦਾ ਸ਼ਿਕਾਰ ਹੋ ਗਿਆ, ਸਿੱਖ ਰਾਜ ਫੁੱਟ ਦਾ ਸ਼ਿਕਾਰ ਹੋ ਗਿਆ। ਹੋ ਪੱਟ ਦਿੱਤਾ ਬਾਗ ਲੱਗਿਆ ਗੁਲਾਬ ਦਾ, ਪੱਟ ਦਿੱਤਾ ਬਾਗ ਲੱਗਿਆ ਗੁਲਾਬ ਦਾ, ਆਪੇ ਦੀਵਾ ਗੁੱਲ ਕਰਤਾ ਪੰਜਾਬ ਦਾ, ਆਪੇ ਦੀਵਾ ਗੁੱਲ ਕਰਤਾ ਪੰਜਾਬ ਦਾ।
ਚੰਦ ਸੋਚ ਹਾਣ ਵਿਲਚਾਰ ਹੋ ਗਿਆ। ਚੰਦ ਸੋਚ ਹਾਣ ਵੀ ਲਾਚਾਰ ਹੋ ਗਿਆ।
ਸਿੱਖ ਰਾਜ ਫੁੱਟ ਦਾ ਸ਼ਿਕਾਰ ਹੋ ਗਿਆ, ਸਿੱਖ ਰਾਜ ਫੁੱਟ ਦਾ ਸ਼ਿਕਾਰ ਹੋ ਗਿਆ, ਸਿੱਖ ਰਾਜ ਫੁੱਟ ਦਾ ਸ਼ਿਕਾਰ ਹੋ ਗਿਆ।
ਪੰਜਾਬ ਸਿੰਘਾਂ ਦਾ, ਸਿੰਘ ਪੰਜਾਬ ਦੇ ਕਰ ਦੋਨਾਂ ਨੂੰ ਕੋਈ ਨਹੀਂ ਵਕ ਸਕਦਾ। ਜੇਕਰ ਘਰ ਦੇ ਗਦਾਰ ਨਾ ਹੋਣ ਇਹਦੇ, ਇਹਨੂੰ ਰੱਬ ਵੀ ਗੁਲਾਮ ਨਹੀਂ ਰੱਖ ਸਕਦਾ।
ਸੱਚ ਹੈ ਬਾਈ।
ਇਹ ਕੁਝ ਸਾਡੇ ਨਾਲ ਹੋਇਆ। ਬੇਸ਼ੱਕ ਅਸੀਂ ਅੱਜ ਭਾਰਤ ਦੇ ਅੰਦਰ ਆਪਣੇ ਆਪ ਨੂੰ ਮਹਿਫੂਜ਼ ਨਹੀਂ ਸਮਝ ਰਹੇ, ਮਹਿਫੂਜ਼ ਨਹੀਂ ਆ, ਇਹ ਗੱਲ ਸਮਝਣ ਦੀ ਨਹੀਂ ਹੈ। ਅਸੀਂ ਭਾਰਤ ਦੀ ਧਰਤੀ ਉੱਤੇ ਮਹਿਫੂਜ਼ ਨਹੀਂ। ਮੈਂ ਆਖਰੀ ਗੱਲ ਕਹਿ ਦਵਾਂ ਤੇ ਧਿਆਨ ਰੱਖਿਓ, ਪੰਜਾਬ ਇੰਡੀਆ ਦਾ ਹਿੱਸਾ ਨਹੀਂ ਸੀ, ਨਾ ਹੀ ਆਉਣ ਵਾਲੇ ਸਮੇਂ ਸੰਕੇਤ ਕਰ ਰਹੇ ਨੇ, ਨਾ ਹੀ ਰਹੇਗਾ। ਜਿਸ ਦਿਨ ਨੱਕ ਦੀ ਚੋ ਕੇ ਮੂੰਹ 'ਚ ਪੈ ਗਈ, ਉਸ ਦਿਨ ਸਿੱਖਾਂ ਨੂੰ ਸਮਝਣਾ ਪਵੇਗਾ ਕਿ ਅਸੀਂ ਇਹ ਭਾਰਤ ਦੀ ਧਰਤੀ ਉੱਤੇ ਘਸਿਆਰੇ ਆ। ਸਮਝੀ ਜਾਓ ਆਜ਼ਾਦੀ, ਪਰ ਆਜ਼ਾਦੀ ਨਹੀਂ ਹੈ। ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਆਜ਼ਾਦੀ ਦਾ ਦਿਨ ਮਨਾਇਆ ਜਾਂਦਾ ਹੈ ਤੇ ਸਤਾਰਾਂ ਅਕਤੂਬਰ ਉੱਨੀ ਸੌ ਸੰਤਾਲੀ ਨੂੰ ਤੁਹਾਨੂੰ ਇੱਕ ਬਹੁਤ ਵੱਡਾ ਲਕਬ ਭਾਰਤ ਦੀ ਪਾਰਲੀਮੈਂਟ ਵਿੱਚ ਦਿੱਤਾ ਗਿਆ ਸੀ। ਉਹ ਕਿਹੜਾ ਲਕਬ ਸੀ, ਕਈਆਂ ਨੂੰ ਯਾਦ ਹੋਵੇਗਾ। ਯਾਦ ਆ ਜੀ? ਸਿੱਖ ਇੱਕ ਜਰਾਇਮ ਪੇਸ਼ਾ ਕੌਮ ਹੈ, ਇਹਨਾਂ ਉੱਤੇ ਕਰੜੀ ਨਜ਼ਰ ਰੱਖੋ। ਕਰੜੀ ਨਜ਼ਰ ਕਿਹਦੇ ਉੱਤੇ ਰੱਖੀ ਜਾਂਦੀ ਹੈ? ਗੁਲਾਮਾਂ ਉੱਤੇ। ਫਿਰ ਤੁਸੀਂ ਆਜ਼ਾਦ ਜੋ ਕਾ ਗੁਲਾਮ?
ਇਹ ਵੱਲਭ ਭਾਈ ਪਟੇਲ, ਮਹਾਤਮਾ ਗਾਂਧੀ ਤੇ ਜਵਾਹਰ ਲਾਲ ਨਹਿਰੂ, ਇਹਨਾਂ ਤਿੰਨ ਬੰਦਿਆਂ ਨੇ ਖੜਿਆਂ ਹੋ ਕੇ ਐਲਾਨ ਕੀਤਾ, ਇਹ ਦਾੜੀਆਂ ਵਾਲਿਆਂ ਉੱਤੇ ਕਰੜੀ ਨਜ਼ਰ ਰੱਖਿਓ, ਇਹ ਜਰਾਇਮ ਪੇਸ਼ਾ ਕੌਮ ਹੈ। ਮੈਂ ਬਹੁਤਾ ਕੁਝ ਨਹੀਂ ਕਹਿਣਾ। ਆਓ ਸਾਰੀ ਸੰਗਤ ਦਾ ਧੰਨਵਾਦ। ਮੇਰੇ ਬਹੁਤ ਹੀ ਅਜ਼ੀਜ਼ ਗਿਆਨ ਦੇ ਖਜ਼ਾਨੇ, ਜਿਨ੍ਹਾਂ ਦੇ ਸਾਹਮਣੇ ਬੋਲਣਾ ਮੈਨੂੰ।